PUNJAB LIVE ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਵਿਧਾਨ ਸਭਾ ਹਲਕਾ ਕਾਦੀਆਂ ਦੇ ਪਿੰਡ ਖੁੰਡਾ ਵਿਖੇ ਪੰਜ ਸੌ ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤੇ ਸਰਪੰਚ ਮੈਡਮ ਸ਼ਰਨਜੀਤ ਕੌਰ, ਪਤਨੀ ਭੁਪਿੰਦਰ ਸਿੰਘ ਰਿੰਕਾ, ਚੇਅਰਮੈਨ ਮਾਰਕੀਟ ਕਮੇਟੀ ਧਾਰੀਵਾਲ ਵੱਲੋਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹੋਏ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਪਣੇ ਗ੍ਰਹਿ ਵਿਖੇ ਕਰਵਾਏ ਗਏ ਅਤੇ ਇਲਾਹੀ ਬਾਣੀ ਦਾ ਕੀਰਤਨ ਹੋਇਆ, ਜਿਸ ਦੌਰਾਨ ਪਿੰਡ ਖੁੰਡਾ ਦੇ ਸਮੁੱਚੇ ਵਸਨੀਕਾਂ ਤੋਂ ਇਲਾਵਾ ਵੱਖ-ਵੱਖ ਪਿੰਡਾਂ ਦੇ ਪੰਚਾਂ, ਸਰਪੰਚਾਂ, ਮੋਹਤਬਰਾਂ ਅਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ, ਸਮਾਜਿਕ ਅਤੇ ਧਾਰਮਿਕ ਸ਼ਖਸੀਅਤਾਂ ਅਤੇ ਰਿਸ਼ਤੇਦਾਰਾਂ ਨੇ ਖੁਸ਼ੀ ਦੇ ਮੌਕੇ ਵਿੱਚ ਸ਼ਾਮਲ ਹੋ ਕੇ ਸਰਪੰਚ ਮੈਡਮ ਸ਼ਰਨਜੀਤ ਕੌਰ ਸਮੇਤ ਸਮੁੱਚੇ ਪਰਿਵਾਰ ਨੂੰ ਵਧਾਈ ਦਿੱਤੀ ਅਤੇ ਸ਼ੁਭ ਇੱਛਾਵਾਂ ਦਿੰਦੇ ਹੋਏ ਉਮੀਦ ਜਤਾਈ ਕਿ ਸਰਪੰਚ ਮੈਡਮ ਸ਼ਰਨਜੀਤ ਕੌਰ ਦੀ ਅਗਵਾਈ ਹੇਠ ਪਿੰਡ ਖੁੰਡਾ ਵਿਕਾਸ ਪੱਖੋਂ ਵਿਕਸਿਤ ਕਰਕੇ ਸੁੰਦਰ ਗ੍ਰਾਮ ਬਣਾਉਣਗੇ। ਇਸ ਮੌਕੇ ਤੇ ਸਰਪੰਚ ਸ਼ਰਨਜੀਤ ਕੌਰ ਦੇ ਪਤੀ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਨੇ ਦੱਸਿਆ ਕਿ ਪਿੰਡ ਖੁੰਡਾ ਵਿੱਚ ਸੀਵਰੇਜ ਦਾ ਕੰਮ ਸ਼ੁਰੂ ਕੀਤਾ ਗਿਆ ਹੈ, ਜੋ ਕਿ ਜਲਦ ਪੂਰਾ ਹੋਵੇਗਾ ਅਤੇ ਪਿੰਡ ਦੇ ਸੀਨੀਅਰ ਸੈਕੰਡਰੀ ਸਕੂਲ ਵਿੱਚ ਮੈਡੀਕਲ ਅਤੇ ਨਾਨ ਮੈਡੀਕਲ ਦੀਆਂ ਕਲਾਸਾਂ ਵੀ ਨਵੇਂ ਸੈਸ਼ਨ ਮਾਰਚ ਵੀਹ ਸੌ ਪੰਜੀ ਤੋਂ ਸ਼ੁਰੂ ਹੋ ਜਾਣਗੀਆਂ, ਜਿਸ ਨਾਲ ਪਿੰਡ ਖੁੰਡਾ ਤੋਂ ਇਲਾਵਾ ਨੇੜਲੇ ਪਿੰਡਾਂ ਦੇ ਵਿਦਿਆਰਥੀਆਂ ਨੂੰ ਕਾਫੀ ਫਾਇਦਾ ਹੋਵੇਗਾ। ਸਮਾਗਮ ਦੌਰਾਨ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ chairman advocate Jagroop Singh Sekhwan, Punjab health corporation ਦੇ ਚੇਅਰਮੈਨ ਰਮਨ ਬਹਿਲ ਨੇ ਉਚੇਚੇ ਤੌਰ ਤੇ ਸ਼ਿਰਕਤ ਕਰਕੇ ਸਰਪੰਚ ਸ਼ਰਨਜੀਤ ਕੌਰ ਸਮੇਤ ਸਮੁੱਚੇ ਪਰਿਵਾਰ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਪੰਜਾਬ ਸਰਕਾਰ ਪਿੰਡਾਂ ਦੇ ਵਿਕਾਸ ਲਈ ਫੰਡਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਸਮਾਗਮ ਦੌਰਾਨ ਚਾਹ, ਪਕੌੜੇ, ਮਠਿਆਈ ਤੋਂ ਇਲਾਵਾ ਵੱਖ-ਵੱਖ ਪਕਵਾਨਾਂ ਦੇ ਲੰਗਰ ਅਤੁੱਟ ਵਰਤੇ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅੱਜ ਸਾਡੇ ਖੁੰਡ ਪਿੰਡ ਖੁੰਡੇ ਦੇ ਸਰਪੰਚ ਜਿਹੜੇ ਬਣੇ ਆ ਰਿੰਕੇ ਹੋਣਾ ਦੀ ਵਾਈਫ ਜੀ ਤੇ ਖੁਦ ਉਹ ਮਾਰਕੀਟ ਕਮੇਟੀ ਦੇ ਚੇਅਰਮੈਨ ਆ। ਉਹਨਾਂ ਨੇ ਅੱਜ ਇਸ ਜਿੱਤ ਦੇ ਦੀ ਖੁਸ਼ੀ ਵਿੱਚ ਪਹਿਲਾਂ ਮਹਾਰਾਜ ਦਾ ਸ਼ੁਕਰਾਨਾ ਕੀਤਾ, ਉਹਨਾਂ ਦੇ ਚਰਨ ਪਵਾ ਕੇ ਇੱਥੇ ਸੰਗਤ ਨੂੰ ਜਿਹੜਾ ਚਾਹ ਪਾਣੀ ਤੇ ਰੋਟੀ ਪਾਣੀ ਦਾ ਲੰਗਰ ਲਵਾ ਅਹ ਖ- ਛਕਾਇਆ ਜਾ ਰਿਹਾ। ਤੇ ਬਹੁਤ ਖੁਸ਼ੀ ਦੀ ਗੱਲ ਆ ਕਿ ਬਹੁਤ ਹੀ ਸਾਡੇ ਹੋਣਹਾਰ ਤੇ ਮਿਹਨਤੀ ਜਿਹੜੇ ਆ ਸਾਡੀ ਪਾਰਟੀ ਦੇ ਜਿਹੜੇ ਉਹ ਵਰਕਰ ਨੇ, ਤੇ ਇਸ ਵੇਲੇ ਪ੍ਰਮਾਤਮਾ ਨੇ ਉਹਨਾਂ ਨੂੰ ਤਰੱਕੀ ਦਿੱਤੀ ਆ। ਅਸੀਂ ਅੱਗੇ ਵੀ ਪ੍ਰਮਾਤਮਾ ਕੋਲ ਹੋਰ ਅਰਦਾਸ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਹੋਰ ਤਰੱਕੀਆਂ ਮਿਲਣ। ਧੰਨਵਾਦ।
ਦੇਖੋ ਜੀ, ਸਾਡੇ ਮਾਰਕੀਟ ਕਮੇਟੀ ਦੇ ਪ੍ਰਧਾਨ ਭੁਪਿੰਦਰ ਸਿੰਘ ਜੀ ਦੇ ਘਰ ਗ੍ਰਹਿ ਵਿਖੇ ਅੱਜ ਅਖੰਡ ਪਾਠ ਦਾ ਪਾਠ ਪਵਾਇਆ ਗਿਆ, ਭੋਗ ਪਾਏ ਗਏ। ਨਾਲ ਦੇ ਨਾਲ ਹੀ ਸਾਰੀ ਸਮੂਹ ਸਾਧ ਸੰਗਤ ਇੱਥੇ ਪਹੁੰਚੀ। ਉਹਨਾਂ ਨੇ ਪਰਮੇਸ਼ਰ ਦਾ ਧੰਨਵਾਦ ਕੀਤਾ ਤੇ ਬਣੇ ਸਰਪੰਚੀ ਦੀ ਇਲੈਕਸ਼ਨ ਜਿੱਤਣ ਦੇ ਉਪਲਕਸ਼ ਦੇ ਵਿੱਚ ਅੱਜ ਇਹ ਕਾਰਜਕ੍ਰਮ ਕੀਤਾ ਗਿਆ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵੀ ਪਰਮੇਸ਼ਰ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਇਸੇ ਤਰ੍ਹਾਂ ਹੀ ਖੁਸ਼ੀਆਂ ਉਹਨਾਂ ਨੂੰ ਬਖਸ਼ੇ। ਦੂਸਰਾ, ਅੱਜ ਗਣਤੰਤਰਤਾ ਦਿਵਸ ਵੀ ਆ, ਉਹਦੀ ਵੀ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਮੈਂ ਸ਼ਿਵਚਰਨ ਸਿੰਘ ਮਾਨ ਐਡਵੋਕੇਟ, ਭੁਪਿੰਦਰ ਸਿੰਘ ਰਿੰਕਾ, ਉਹਨਾਂ ਦਾ ਸਾਰੇ ਪਰਿਵਾਰ, ਉਹਨਾਂ ਦੀ ਵਾਈਫ ਬੀਬੀ ਸ਼ਰਨਜੀਤ ਕੌਰ, ਜੋ ਕਿ ਇਸ ਵੇਲੇ ਪਿੰਡ ਖੁੰਡਾ ਦੇ ਸਰਪੰਚ ਬਣੇ ਹਨ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਪਿੰਡ ਦੇ ਲੋਕਾਂ ਦਾ ਧੰਨਵਾਦ ਤਾਂ ਪਹਿਲਾਂ ਹੀ ਕਰ ਚੁੱਕੇ ਹਾਂ ਅਸੀਂ। ਅੱਜ ਮਹਾਰਾਜ ਦਾ ਵੀ ਧੰਨਵਾਦ ਕਰਨ ਵਾਸਤੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਔਰ ਸਾਰੀ ਸੰਗਤ ਨੇ ਮਹਾਰਾਜ ਦਾ ਸ਼ੁਕਰਾਨਾ ਕੀਤਾ ਹੈ ਕਿ ਉਹਨਾਂ ਨੂੰ ਏਡੀ ਵਧੀਆ ਵਧੀਆ ਇੱਜ਼ਤ ਬਖਸ਼ੀ ਹੈ ਇਸ ਪਰਿਵਾਰ ਨੂੰ, ਔਰ ਇਹ ਵੀ ਅਰਦਾਸ ਕੀਤੀ ਹੈ ਕਿ ਮਹਾਰਾਜ ਉਹਨਾਂ ਨੂੰ ਚੰਗੀ ਬੁੱਧ ਔਰ ਚੰਗੀ ਤਾਕਤ ਬਖਸ਼ੇ ਤਾਂ ਕਿ ਪਿੰਡ ਦੇ ਵਧੀਆ ਤੋਂ ਵਧੀਆ ਕੰਮ ਹੋ ਸਕਣ, ਪਿੰਡ ਦੀ ਡਿਵੈਲਪਮੈਂਟ ਹੋਵੇ ਔਰ ਕਿਸੇ ਨਾਲ ਕੋਈ ਕਿਸੇ ਨੂੰ ਕੋਈ ਸ਼ਿਕਾਇਤ ਨਾ ਹੋਵੇ, ਤਾਂ ਕਿ ਆਉਣ ਵਾਲੇ ਸਮੇਂ 'ਚ ਵੀ ਲੋਕੀ ਯਾਦ ਰੱਖਣਗੇ ਕੋਈ ਵਧੀਆ ਸਰਪੰਚ ਪਿੰਡ ਦਾ ਬਣਿਆ ਸੀਗਾ। ਧੰਨਵਾਦ।
ਪ੍ਰਧਾਨ ਜੀ, ਅੱਜ ਪਿੰਡ ਖੁੰਡਾ ਵਿਖੇ ਪਹੁੰਚੇ, ਜਿੱਥੇ ਕਿ ਚੇਅਰਮੈਨ ਸਾਹਿਬ ਹੁਣਾਂ ਨੇ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ, ਉਹਨਾਂ ਨੂੰ ਵੱਡੀ ਜਿੱਤ ਹਾਸਲ ਹੋਈ ਸੀ, ਉਹਨਾਂ ਦੀ ਖੁਸ਼ੀ 'ਚ ਸ਼ਾਮਲ ਹੋਏ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦਾ ਬਹੁਤ ਬਹੁਤ ਧੰਨਵਾਦ ਵੀ ਸਾਡਾ ਭਰਾ ਰਿੰਕਾ ਜੀ, ਚੇਅਰਮੈਨ ਮਾਰਕੀਟ ਕਮੇਟੀ, ਤੇ ਉਹਨਾਂ ਦੇ ਮਿਸੇ ਬੀਬੀ ਸ਼ਰਨ ਕੌਰ ਜੀ ਅੱਜ ਸਾਡੇ ਸਰਪੰਚ ਬਣੇ ਆ, ਤੇ ਉਹਨਾਂ ਨੇ ਗੁਰੂ ਮਹਾਰਾਜ ਦੇ ਸ਼ੁਕਰਾਨੇ ਦੇ ਤੌਰ ਤੇ ਅੱਜ ਗੁਰੂ ਮਹਾਰਾਜ ਦਾ ਪਾਠ ਰੱਖਿਆ ਸੀ ਆਪਣੇ ਘਰ ਵਿਖੇ, ਤੇ ਅਸੀਂ ਸਾਰੀ ਟੀਮ ਅੱਜ ਧਾਰੀਵਾਲ ਤੋਂ ਖੁੰਡੇ ਪਹੁੰਚੇ ਆ। ਸਾਨੂੰ ਬੜੀ ਖੁਸ਼ੀ ਹੋਈ ਹੈ। ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਦੇ ਵੀ ਇਹ ਪਿੰਡ ਖੁੰਡੇ ਦੇ ਤੇ ਇਸ ਪਰਿਵਾਰ ਦੀ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਆਪਣਾ ਆਸ਼ੀਰਵਾਦ ਇਹਨਾਂ ਤੇ ਰੱਖੇ, ਤੰਦਰੁਸਤੀ ਦੇ, ਤਾਂ ਕਿ ਇਹ ਸਰਪੰਚ ਸਾਹਿਬ ਸਾਡੇ ਭੈਣ ਜੀ ਸ਼ਰਨਜੀਤ ਕੌਰ ਜੀ ਆਪਣਾ ਖੁੰਡੇ ਨੂੰ ਇੰਨਾ ਸੋਹਣਾ ਬਣਾ ਲੈਣ ਤੇ ਸਾਰਿਆਂ ਦਾ ਭਲਾ ਕਰਨ ਤੇ ਵਧੀਆ ਕੰਮ ਕਰਾਉਣ ਤੇ ਹੋਰ ਆਪਣੇ ਪਰਿਵਾਰ ਦਾ ਨਾਂ ਉੱਚਾ ਕਰਨ, ਸਾਡੀ ਆਮ ਪਾਰਟੀ ਦਾ ਨਾਂ ਉੱਚਾ ਹੋਏਗਾ। ਬਹੁਤ ਖੁਸ਼ੀ ਹੋਈ ਆ ਵੀ ਇਹ ਕਾਫੀ ਵੋਟਾਂ ਤੇ ਜਿੱਤੇ ਆ, ਤੇ ਵਾਹਿਗੁਰੂ ਦੇ ਅੱਗੇ ਇਹ ਪ੍ਰਾਰਥਨਾ ਕਰਨਾ ਵੀ ਸਾਰੇ ਖੁੰਡੇ ਨਿਵਾਸੀਆਂ ਤੇ ਤੇ ਇਹਨਾਂ ਤੇ ਅਪਾਰ ਕਿਰਪਾ ਬਣਾ ਕੇ ਰੱਖਣ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਚੇਅਰਮੈਨ ਜੀ, ਦੱਸ ਦਿਓ, ਵਾਹਿਗੁਰੂ ਨੇ ਬੜੀ ਕਿਰਪਾ ਕੀਤੀ, ਵੱਡੀ ਜਿੱਤ ਨਾਲ ਜਿੱਤੇ ਸੀ ਤੁਸੀਂ। ਹਾਂਜੀ, ਤੇ ਹੁਣ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ, ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਾਏ ਆ, ਸੰਗਤਾਂ ਨੂੰ ਸੱਦਿਆ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਦਰਜੀਤ ਜੀ, ਅਸੀਂ ਅੱਜ ਬਹੁਤ ਇੱਕ ਖੁਸ਼ੀ ਦਾ ਦਿਨ ਆ, ਜਿਹਦੇ ਵਿੱਚ ਅਸੀਂ ਪਿੰਡ ਦਾ ਤਹਿ ਦਿਲੋਂ ਧੰਨਵਾਦ ਕਰਨ ਲਈ ਅੱਜ ਸਭ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਸ੍ਰੀ ਸੁਖਮਨੀ ਸਾਹਿਬ ਦਾ ਘਰ ਪਾਠ ਕਰਵਾ ਕੇ ਸਾਰੇ ਹੀ ਸਮੂਹ ਪਿੰਡ ਦੀਆਂ ਸੰਗਤਾਂ, ਸੱਜਣ ਮਿੱਤਰਾਂ ਦਾ ਧੰਨਵਾਦ ਕਰਦੇ ਹਾਂ ਵੀ ਤੁਹਾਡੀ ਕਿਰਪਾ ਨਾਲ ਅਸੀਂ ਇੱਕ ਵੱਡੀ ਲੀਡ ਨਾਲ ਪਿੰਡ ਦੀ ਸਰਪੰਚੀ ਜਿੱਤੀ ਆ। ਤੇ ਸਾਡੇ ਕੋਲ ਹੋਰ ਕੋਈ ਪਿੰਡ ਲਈ ਲਫ਼ਜ਼ ਨਹੀਂ ਆ ਕਹਿਣ ਲਈ ਵੀ ਜਿਹੜਾ ਅਸੀਂ ਕਿਸ ਤਰੀਕੇ ਨਾਲ ਧੰਨਵਾਦ ਪਿੰਡ ਦਾ ਕੀਤਾ ਜਾਏ, ਜਿਹੜੀ ਇੱਕ ਇਤਿਹਾਸਕ ਜਿੱਤ ਹੋਈ ਆ, ਜਿਹਦੇ ਵਿੱਚ ਮਚੋਰ ਨਰੋਲ ਪੰਚਾਇਤ ਖੁੰਡੇ ਦੀ ਪਿੰਡ ਨੇ ਬਣਾਈ ਆ।
ਕੀ ਕਹਿਣਾ ਚਾਹੁੰਦੇ ਪਿੰਡ ਵਾਸੀਆਂ ਨੂੰ?
ਦੇਖੋ, ਹੁਣ ਪਿੰਡ ਵਾਸੀਆਂ ਲਈ ਆਪਾਂ ਕਹਿਣ ਲਈ ਕੋਈ ਸ਼ਬਦ ਹੀ ਨਹੀਂ, ਕਿਉਂਕਿ ਪਿੰਡ ਨੇ ਸਾਡੇ ਸਾਡੇ ਵਾ- ਸਾ- ਸਾਨੂੰ ਜਿਤਾਉਣ ਲਈ ਕੋਈ ਕਮੀ ਪੇਸ਼ੀ ਨਹੀਂ ਛੱਡੀ। ਇੱਕੋ ਹੀ ਤਰਫਾ ਜਿਹੜਾ ਫੈਸਲਾ ਪਿੰਡ ਨੇ ਕੀਤਾ ਹੈ ਸਾਡੀ ਸਾਡੇ ਕੰਮਕਾਜ ਵੇਖ ਕੇ। ਹੁਣ ਤਾਂ ਅਸੀਂ ਪਿੰਡ ਅਸੀਂ ਉਮੀਦ ਅਸੀਂ ਪਿੰਡ ਨੂੰ ਇਹ ਉਮੀਦ ਜਤਾਉਂਦੇ ਆ ਕਿ ਜੋ ਤੁਸੀਂ ਸਾਡੀ ਡਿਊਟੀ ਲਾਓਗੇ, ਜਿੱਥੇ ਵੀ ਲਾਓਗੇ, ਡਿਵੈਲਪਮੈਂਟ ਲਈ, ਉੱਦਾਂ ਕਿਸੇ ਕੰਮਕਾਜ ਲਈ, ਅਸੀਂ ਤਨੋਂ ਮਨੋਂ ਹੋ ਕੇ ਦਿਨ ਰਾਤ ਕ- ਤੁਹਾਡੀ ਸੇਵਾ ਲਈ ਮਿਹਨਤ ਕਰਾਂਗੇ।
ਕਿਹੜੇ ਕਿਹੜੇ ਵਰਵੇ ਆ ਤੁਹਾਡੇ ਪਰਿਵਾਰ ਦੇ ਕਿ ਅਸੀਂ ਪਿੰਡ ਵਾਸਤੇ ਵੱਧ ਤੋਂ ਵੱਧ ਆਹ ਕੁਝ ਕਰ ਸਕਦੇ ਆ? ਕੀ ਕੀ ਤੁਸੀਂ ਮਤਲਬ ਵਿਚਾਰ ਆ ਤੁਹਾਡੇ?
ਦੇਖੋ ਜੀ, ਜਿਹੜੇ ਵਿਚਾਰ ਵਾ, ਪਿੰਡ ਨੂੰ ਸਾਫ਼ ਸੁਥਰਾ ਬਣਾਉਣਾ, ਪਿੰਡ ਨੂੰ ਇੱਕ ਸਹੀ ਸੇਧ ਤੇ ਲੈ ਕੇ ਚੱਲਣਾ। ਹੁਣ ਦੇਖੋ, ਜਿਹੜਾ ਅਸੀਂ ਚੋਣ ਜਾਬਤਾ ਜਦੋਂ ਲੱਗਾ ਸੀ ਪੰਚਾਇਤ ਦਾ, ਉਹਦੇ ਵਿੱਚ ਅਸੀਂ ਇਲੈਕਸ਼ਨ ਆਈ ਸੀ ਸਾਡੇ ਐਮਪੀ ਦੀ ਪਾਰਲੀਮੈਂਟ ਦੀ, ਉਹ ਸੇਖਵਾਂ ਸਾਹਿਬ ਦੇ ਅੱਗੇ ਬੇਨਤੀ ਕੀਤੀ ਸੀ ਕਿ ਸੇਖਵਾਂ ਸਾਹਿਬ, ਸਾਡੇ ਪਿੰਡ ਦਾ ਜਿਹੜਾ ਵਾ ਪਾਣੀ ਦਾ ਗੰਦਾ ਨਿਕਾਸ ਬਹੁਤ ਖਰਾਬ ਹੈ, ਜਿੰਨਾ ਪਿੰਡ ਦਾ ਪਾਣੀ ਖਰਾਬ ਹੋ ਰਿਹਾ ਵਾ ਤੇ ਗਲੀਆਂ ਦੇ ਵਿੱਚ ਬੜੀ ਬਦਬੂ ਆ ਰਹੀ ਆ, ਤੇ ਅਸੀਂ ਉਹਦਾ ਸੀਵਰੇਜ ਦੀ ਮੰਗ ਕੀਤੀ, ਜਿਹੜਾ ਲਗਭਗ ਖਰਚਾ ਦੋ ਕਰੋੜ ਰੁਪਏ ਦਾ ਵਾ, ਜਿਹੜਾ ਉਹ ਅਸੀਂ ਚੋਣ ਜਾਬਤੇ ਦੇ ਵਿੱਚ ਹੀ ਸ਼ੁਰੂ ਕਰਾਤਾ ਸੀ। ਤੇ ਜਦੋਂ ਮੰਨ ਲਓ ਇਲੈਕਸ਼ਨ ਡਿਕਲੇਅਰ ਹੋਈ ਆ, ਉਹਦੇ ਵਿੱਚ ਤੀਹ ਪਰਸੈਂਟ ਕੰਮ ਜਿਹੜਾ ਪਿੰਡ ਦਾ ਸੀਵਰੇਜ ਦਾ ਹੋ ਚੁੱਕਾ ਵਾ। ਤੇ ਇੱਕ ਅਸੀਂ ਉਹਨਾਂ ਨੂੰ ਹੋਰ ਬੇਨਤੀ ਕੀਤੀ ਆ ਕਿ ਜਿਹੜਾ ਸਾਡੇ ਪਿੰਡ ਦਾ ਸਕੂਲ ਪਲੱਸ ਟੂ ਸਤਾਰਾਂ ਦੀ ਸਰਦਾਰ ਸੇਵਾ ਸਿੰਘ ਸੇਖਵਾਂ ਜੀ ਨੇ ਕੀਤਾ ਸੀ, ਉਹਨੂੰ ਹੁਣ ਮੈਡੀਕਲ, ਨਾਨ ਮੈਡੀਕਲ ਤੇ ਕਮਰਸ ਦੇ ਸਬਜੈਕਟ ਚਾਲੂ ਕਰਵਾਏ ਹਨ। ਉਹਨਾਂ ਨੇ ਇਹ ਵੀ ਸਾਨੂੰ ਯਕੀਨ ਦਿਵਾਇਆ ਵਾ ਵੀ ਆਹ ਜਿਹੜੇ ਨਵੀਆਂ ਕਲਾਸਾਂ ਲੱਗਣੀਆਂ ਵਾ ਮਾਰਚ ਤੋਂ ਬਾਅਦ, ਇਹ ਜਿਹੜੀਆਂ ਕਲਾਸਾਂ ਇੱਥੇ ਚਾਲੂ ਕਰਵਾਈਆਂ ਜਾਣਗੀਆਂ।